ਚੱਲ, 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 ਨਿਕਲ।
ਕਮਰਾ ਬੰਦ ਕਰਤਾ?
ਹਾਂ, ਸਮਾਨ ਵੀ ਤਾਂ ਹੀ ਦੇਣਾ।
ਬਸ ਠੀਕ ਹੈ, ਸਮਾਨ ਉਹਦੇ ਬਾਅਦ ਹੀ ਦੇਣਾ।
ਚੱਲ, ਚੱਲ, ਸਮਾਨ ਵੀ ਤਾਂ।
ਇਹ ਬਾਈ, ਖੜ ਜਾ ਓਏ। ਉਹ ਲਿਆ ਛੋਟਾ ਜਿਹਾ, ਕਿੱਥੇ ਹੈਗਾ? ਇਹ ਬਾਈ ਸੁਖਸਾਲ ਦੀ ਹੈ ਇਹ। ਸੁਖਸਾਲ ਦੇ ਵਿੱਚ ਇਹ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਜਾ ਕੇ ਮੱਛੀਆਂ ਫੜਦੇ ਤੇ, ਠੀਕ ਹੈ, ਜਦ ਇਹਨਾਂ ਨੂੰ ਕੋਈ ਸਵਾਲ ਜਵਾਬ ਕਰਿਆ ਤਾਂ ਅੱਗੇ ਅੱਖਾਂ ਕੱਢਦੇ।
ਚਲ, ਨਿਕਲ ਲੋ।
ਅੱਗੇ ਅੱਖਾਂ ਕੱਢਦੇ।
ਹਾਂਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਸੁਖਸਾਲ ਪਿੰਡ ਦੀ ਤਾਜ਼ਾ ਵੀਡੀਓ ਹੈ, ਜਿਸ ਵਿੱਚ ਇਹ ਤੁਸੀਂ ਵੀਡੀਓ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਦੇਖ ਰਹੇ ਹੋ, ਇਹ ਮੱਛੀਆਂ ਫੜਨ ਦਾ ਕੰਮ ਕਰਦੇ ਸਨ ਤੇ ਇਹ ਇੱਕ ਪੰਜਾਬੀ ਵੀਰ ਦੇ ਘਰ ਦੇ ਲਾਗੇ ਰਹਿ ਰਹੇ ਸਨ ਤੇ ਉੱਥੇ ਉਸਨੇ ਇਹਨਾਂ ਨੂੰ ਕੱਢ ਦਿੱਤਾ ਹੈ। ਕਿਹਾ ਹੈ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਸਾਰੇ ਪੰਜਾਬ ਵਿੱਚ ਅਜਿਹਾ ਕੰਮ ਕਰਨਾ ਪਵੇਗਾ। ਕਹਿ ਰਿਹਾ ਹੈ ਕਿ ਇੱਕ ਕੰਮ ਕਰ ਰਹੇ ਸੀ ਕਿ ਜੇ ਇਹਨਾਂ ਨੂੰ ਕੁਝ ਕਹੀਏ ਤਾਂ ਇਹ ਅੱਖਾਂ ਵੀ ਕੱਢਦੇ ਸਨ, ਔਖੇ ਵੀ ਹੁੰਦੇ ਸਨ। ਆਹ ਵੇਖੋ ਅੱਗੇ ਪੂਰੀ ਵੀਡੀਓ।
ਤੇ ਆ ਵੀਰ ਨੇ ਬੜੀ ਵਧੀਆ ਪਹਿਲ ਕਰੀ। ਇਸ ਵੀਰ ਦੇ ਮਕਾਨ ਦੇ, ਆ ਇਹਦਾ ਮਕਾਨ ਹੈ ਭਰਾ ਦਾ, ਠੀਕ ਹੈ। ਇੱਥੇ ਦੇਖੋ, ਇਹਨਾਂ ਨੇ ਉਰੇ ਬਣਾਇਆ ਤਾਂ ਮਕਾਨ। ਜਦੋਂ ਇਹ ਮਕਾਨ ਮਾਲਕ ਨਾਲ ਗੱਲ ਕਰੀ ਵੀ ਇਹ ਪਿੰਡ ਦੇ ਵਿੱਚ ਆਹ ਕੁਝ ਕਰਦੇ, ਤਾਂ ਇਸ ਵੀਰ ਨੇ ਬਹੁਤ ਵਧੀਆ, ਮੈਂ ਕਹਿੰਦਾ ਸਵਾਦ ਆ ਗਿਆ ਭਰਾ। ਤੇ ਭਾਜੀ ਨੇ ਬਿਲਕੁਲ ਨਾਲ ਹੋ ਕੇ ਸਾਡੀ ਮਦਦ ਵੀ ਕਰੀ, ਮਦਦ ਵੀ ਕਰੀ। ਤੇ ਆ ਜਾਂਦੇ, ਆਹ ਦੇਖੋ, ਆ ਬਿਲਕੁਲ ਖਾਲੀ, ਮੌਕੇ ਤੇ ਮਕਾਨ ਖਾਲੀ ਕਰਤਾ। ਸ਼ਾਮ ਨੂੰ ਪੈਸੇ ਦੇ ਜੂਗੇ ਤਾਂ ਆਪਣਾ ਸਮਾਨ ਲੈ ਜੂਗੇ। ਮੌਕੇ ਤੇ ਹੀ ਬਿਲਕੁਲ ਖਤਮ ਕਰਤਾ ਇਹਦਾ ਕੰਮ। ਆਹ ਕੰਮ ਸਾਰੇ ਪੰਜਾਬ ਨੂੰ ਕਰਨਾ ਪੈਣਾ। ਜਿਹੜੀ ਇਹ ਦਰਿੰਦਗੀ ਕਰਦੇ, ਪੈਸੇ ਪੂਰੇ ਲੈਂਦੇ, ਦਿਹਾੜੀਆਂ ਪੂਰੀਆਂ ਲੈਂਦੇ। ਆ ਤੁਸੀਂ ਮੱਛੀਆਂ ਵੀ ਤੁਹਾਨੂੰ ਪਹਿਲਾਂ ਵੀ ਦਿਖਾਈਆਂ, ਦੇਖੋ ਛੋਟੀ ਛੋਟੀਆਂ ਮੱਛੀਆਂ ਬਿਲਕੁਲ, ਆਹ ਦੇਖੋ।
ਹੁਸ਼ਿਆਰਪੁਰ ਵਿੱਚ 5 ਸਾਲਾ ਮਾਸੂਮ ਬੱਚੇ ਦਾ ਜਦੋਂ ਦੋ ਇਹਨਾਂ ਪ੍ਰਵਾਸੀਆਂ ਵੱਲੋਂ ਘਿਨਾਉਣਾ ਕੰਮ ਕੀਤਾ ਗਿਆ ਹੈ, ਉਸ ਨੂੰ ਮਾਰ ਦਿੱਤਾ ਗਿਆ ਹੈ ਬਹੁਤ ਹੀ ਬੁਰੇ ਢੰਗ ਨਾਲ। ਉਸ ਤੋਂ ਬਾਅਦ ਹੀ ਇਹਨਾਂ ਦਾ ਇਸ ਤਰ੍ਹਾਂ ਵਿਰੋਧ ਹੋ ਰਿਹਾ ਹੈ। ਵੀਡੀਓ ਵਿੱਚ ਵੀ ਪੰਜਾਬੀ ਨੌਜਵਾਨ ਕਹਿੰਦਾ ਹੈ ਕਿ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਇਹਨਾਂ ਦਾ ਵੱਡੇ ਪੱਧਰ ਉੱਤੇ ਵਿਰੋਧ ਕੀਤਾ ਜਾਵੇ, ਫਿਰ ਹੀ ਪੰਜਾਬ ਵਿੱਚ ਸ਼ਾਂਤੀ ਲਿਆਈ ਜਾ ਸਕਦੀ ਹੈ। ਇਹਨਾਂ ਨੇ ਕਿਹਾ ਕਿ ਖੈਰ ਅਸੀਂ ਤਾਂ ਇਹਨਾਂ ਨੂੰ ਟਾਈਮ ਰਹਿੰਦੇ ਇੱਥੋਂ ਕੱਢ ਦਿੱਤਾ ਹੈ, ਹੁਣ ਤੁਹਾਡਾ ਵੀ ਫਰਜ਼ ਬਣਦਾ ਹੈ, ਜੇਕਰ ਤੁਹਾਡੇ ਲਾਗੇ ਛਾਗੇ ਰਹਿੰਦੇ ਹਨ ਤਾਂ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਨੂੰ ਬਾਹਰ ਕੱਢੋ ਅਤੇ ਇਹਨਾਂ ਨੂੰ ਉਹ ਕੰਮਾਂ ਵਿੱਚ ਲਗਾਓ ਜਿਹੜੇ ਇਹ ਆਪਣੇ ਉੱਧਰ ਇਲਾਕਿਆਂ ਵਿੱਚ ਜਾ ਕੇ ਕਰਦੇ ਹਨ, ਉੱਧਰ ਹੀ ਚਲੇ ਜਾਣ। ਤੇ ਉਹਨਾਂ ਨੇ ਮੱਛੀਆਂ ਵੀ ਦਿਖਾਈਆਂ ਹਨ ਕਿ ਕਿਸ ਤਰ੍ਹਾਂ ਇਹ ਮੱਛੀਆਂ ਕੱਢਦੇ ਸਨ ਇੱਥੇ ਅਤੇ ਪੰਜਾਬੀਆਂ ਨਾਲ ਹੀ ਔਖੇ ਹੁੰਦੇ ਸਨ, ਕੰਮ ਵੀ ਕਰਦੇ ਸੀ ਤੇ ਪੰਜਾਬੀਆਂ ਨਾਲ ਹੀ ਔਖੇ ਹੁੰਦੇ ਸੀ।
ਆਹ ਛੋਟ ਛੋਟੀਆਂ ਮੱਛੀਆਂ ਫੜ ਕੇ ਕਿਹੋ ਜਿਹੇ ਕੰਮ ਕਰਦੇ, ਪਰ ਵਧੀਆ ਭਰਾ ਨੇ ਉਪਰਾਲਾ ਕੀਤਾ। ਸੋ ਇਹ ਪੰਜਾਬ ਨੂੰ ਐਸੇ ਤਰ੍ਹਾਂ ਤੁਰਨਾ ਪੈਣਾ, ਤਾਂ ਜਾ ਕੇ ਇਹਨਾਂ ਨੂੰ ਠੱਲ ਪੈਣੀ।
ਇੱਕ ਵਾਰੀ।
ਸੋ ਆਹ ਦੇਖੋ ਜੀ, ਬਿਲਕੁਲ। ਚਲੋ, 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 ਕਿਆ ਕਰਦੇ ਹੁਣ? ਚਲੋ, ਚਲੋ, ਬਾਹਰ ਨਿਕਲੋ।
ਬਿਲਕੁਲ ਭਾਜੜਾਂ ਜਿਹੜੀਆਂ ਪਈਆਂ, ਇਹ ਹੁਣ ਦੀਆਂ ਥੋੜੇ ਟਾਈਮ ਪਹਿਲਾਂ ਦੀਆਂ ਆਈਆਂ, ਮੱਛੀਆਂ ਫੜਦੇ ਉਰੇ, ਠੀਕ ਹੈ। ਸੋ ਇਹ ਮਕਾਨ ਮਾਲਕ ਨੇ ਬਹੁਤ ਵਧੀਆ ਕੰਮ ਕੀਤਾ। ਕਾਲਾ ਨਾਂ ਭਾਈ ਦਾ।
ਅੱਗੇ ਦੋਸਤੋ, ਸੁਖਪਾਲ ਸਿੰਘ ਖਹਿਰਾ, ਕਾਫੀ ਲੋਕ ਕਹਿ ਰਹੇ ਸੀ ਕਿ ਇਸ ਮਾਮਲੇ ਉੱਤੇ ਕੋਈ ਵੀ ਐਮਐਲਏ, ਮੰਤਰੀ ਨੇ ਕੋਈ ਗੱਲ ਨਹੀਂ ਕੀਤੀ, ਚੁੱਪੀ ਵੱਟੀ ਬੈਠੇ ਹਨ, ਪਰੰਤੂ ਸੁਖਪਾਲ ਖਹਿਰਾ ਨੇ ਵੀਡੀਓ ਤਾਂ ਨਹੀਂ ਸਾਂਝੀ ਕੀਤੀ, ਫਿਰ ਵੀ ਇੱਕ ਪੋਸਟ ਜ਼ਰੀਏ ਇਸ ਮਾਮਲੇ ਉੱਤੇ ਚੁੱਪੀ ਤੋੜੀ ਹੈ। ਉਸਨੇ ਲਿਖਿਆ ਹੈ ਕਿ ਕਿਰਪਾ ਕਰਕੇ ਵੇਖੋ ਕਿ ਹੁਸ਼ਿਆਰਪੁਰ ਵਿੱਚ ਕੁਝ ਦਿਨ ਪਹਿਲਾਂ ਇੱਕ ਪਰਦੇਸੀ ਮਜ਼ਦੂਰ ਵੱਲੋਂ ਇੱਕ 5 ਸਾਲਾ ਛੋਟੇ ਬੱਚੇ ਦਾ ਬਲਾਤਕਾਰ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਗਈ, ਜਿਸ ਕਾਰਨ ਲੋਕਾਂ ਵਿੱਚ ਭਾਰੀ ਗੁੱਸਾ ਫੈਲਿਆ ਹੈ। ਮੈਂ ਭਗਵੰਤ ਮਾਨ ਸਰਕਾਰ ਅਤੇ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜੋ ਜਨਵਰੀ 2023 ਤੋਂ ਸਪੀਕਰ ਕੋਲ ਪਿਆ ਹੈ, ਕਿਉਂ ਨਹੀਂ ਪੇਸ਼ ਕਰਦੇ, ਜਿਸ ਵਿੱਚ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਜ਼ਮੀਨਾਂ ਖਰੀਦਣ, ਵੋਟਰ ਬਣਨ ਜਾਂ ਸਰਕਾਰੀ ਨੌਕਰੀਆਂ ਹਾਸਲ ਕਰਨ ਤੋਂ ਰੋਕਿਆ ਜਾਵੇਗਾ। ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਆਪਣੀ ਆਬਾਦੀ ਦਾ ਸੰਤੁਲਨ ਅਤੇ ਹੋਂਦ ਨੂੰ ਬਚਾਉਣ ਲਈ ਜਾਗੇ। ਖਹਿਰਾ ਇਸ ਤਰ੍ਹਾਂ ਉਸਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਮਾਮਲੇ ਉੱਤੇ ਤਾਂ ਮੈਂ 2023 ਤੋਂ ਪਿੱਟਦਾ ਆ ਰਿਹਾ ਹਾਂ ਕਿ ਪ੍ਰਵਾਸੀਆਂ ਦੇ ਪ੍ਰਤੀ ਕੋਈ ਸਰਕਾਰ ਬਿੱਲ ਲਿਆਵੇ ਤੇ ਪੰਜਾਬੀਆਂ ਦੇ ਹੱਕਾਂ ਲਈ ਪਹਿਲ ਦਿੱਤੀ ਜਾਵੇ, ਪੰਜਾਬੀਆਂ ਦੇ ਹੱਕ ਹਕੂਕਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਵੇ। ਇਸ ਤਰ੍ਹਾਂ ਦਾ ਬਿੱਲ ਰੱਖਿਆ ਹੈ 2023 ਵਿੱਚ ਸੁਖਪਾਲ ਖਹਿਰਾ ਨੇ ਭਗਵੰਤ ਮਾਨ ਦੇ ਸਪੀਕਰ ਕੋਲ। ਉਸ ਤੇ ਉਸਨੇ ਕਿਹਾ ਹੈ ਕਿ ਇਹ ਬਿੱਲ ਹੁਣ ਲਾਗੂ ਕਰਨ ਦਾ ਟਾਈਮ ਆ ਗਿਆ ਹੈ, ਭਗਵੰਤ ਮਾਨ ਸਰਕਾਰ ਨੂੰ ਹੁਣ ਚੁੱਪ ਨਹੀਂ ਬੈਠਣੇ ਚਾਹੀਦਾ।